ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਹਾਂਜੀ, ਆਪਾਂ ਗੁਰਬਾਣੀ ਦੀ ਲੜੀ ਨੂੰ ਅੱਗੇ ਤੋਰਦੇ ਹਾਂ ਜੀ। ਅੱਜ ਫਿਰ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਆ ਜੀ। ਆਪਾਂ Guru Granth Sahib ji ਦੇ ਅੰਗ ਤੇਈ ਤੇ ਚੌਵੀ ਤੱਕ ਦੀ ਵਿਚਾਰ ਕਰਾਂਗੇ ਜੀ। ਸ੍ਰੀ ਰਾਗ ਵਿੱਚ ਹੀ ਬਾਣੀ ਚੱਲ ਰਹੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇਹ ਤਨ ਧਰਤੀ ਬੀਜ ਕਰਮਾ, ਕਰੋ ਸਲਲ ਆ ਪਾਓ ਸਾਰਿੰਗ ਪਾਣੀ। ਮਨ ਕਿਰਸਾਨ ਹਰ ਹਿਰਦੈ ਜਮਾਇ ਲੈ, ਇਉ ਪਾਵਸ ਪਦ ਨਿਰਬਾਣੀ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਇਹ ਕਹਿੰਦੇ ਵੀ ਜਿਹੜੀ ਇਹ ਸ਼ਬਦ ਉਚਾਰਿਆ ਗਿਆ, ਇਹ ਕਿਸੇ ਪੰਡਤ ਨੂੰ ਜਿੱਦਾਂ ਸਿੱਖਿਆ ਦੇ ਰਹੇ ਨੇ, ਉਪਦੇਸ਼ ਕਰ ਰਹੇ ਨੇ, ਕਹਿੰਦੇ ਸੀ ਮਤਲਬ ਇਹ ਉਸ ਸੰਦਰਭ ਦੇ ਵਿੱਚ ਉਚਾਰਿਆ ਗਿਆ ਸ਼ਬਦ ਹੈਗਾ। ਹਾਂਜੀ, ਗੁਰੂ ਨਾਨਕ ਪਾਤਸ਼ਾਹ ਜੀ ਉਪਦੇਸ਼ ਕਰ ਰਹੇ ਨੇ ਕਿ ਇਹ ਜਿਹੜਾ ਤਨ ਆ, ਇਹਨੂੰ ਮਤਲਬ ਅਸੀਂ ਧਰਤੀ ਬਣਾਈਏ ਤੇ ਇਹਦੇ ਵਿੱਚ ਜਿਹੜੇ ਸਾਡੇ ਜਿਹੜੇ ਬੀਜ ਕਰਮਾਂ ਦੇ ਜਿਹੜੇ ਬੀਜ ਨੇ, ਉਹ ਬੀਜ ਹੋ ਰਹੇ ਨੇ, ਤੇ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਅਸੀਂ ਪਾਈਏ ਪਰਮਾਤਮਾ ਦੇ ਨਾਮ, ਅੰਮ੍ਰਿਤ ਨਾਮ ਦਾ, ਮਤਲਬ ਅਸੀਂ ਸਿਮਰਨ ਕਰੀਏ ਪਰਮਾਤਮਾ ਦੇ ਅੰਮ੍ਰਿਤ ਨਾਮ ਦੇ ਪਾਣੀ ਦੇ ਨਾਲ ਅਸੀਂ ਇਹਨੂੰ ਜਿਹੜਾ ਬੀਜ ਪਾਇਆ ਆਪਣਾ ਕਰਮਾਂ ਦਾ, ਉਹਨੂੰ ਅਸੀਂ ਸਿੰਜੀਏ। ਮਨ ਕਿਰਸਾਨ ਹਰ ਹਿਰਦੈ ਜਮਾਈ ਲੈ, ਇਉ ਪਾਵਸ ਪਦ ਨਿਰਵਾਣੀ। ਕਹਿੰਦੇ ਜਿਹੜਾ ਆਪਣਾ ਮਨ ਆ ਉਹਨੂੰ ਕਿਰਸਾਨ ਬਣਾ ਲਈਏ ਤੇ ਕਹਿੰਦੇ ਇਸ ਤਰ੍ਹਾਂ ਆਪਾਂ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਰੂਪੀ ਕਹਿੰਦੇ ਮਤਲਬ ਜਿਹੜਾ ਹੈਗਾ ਬੀਜ, ਉਹਦੀ ਖੇਤੀ ਜਮਾਈਏ ਤਾਂ ਫਿਰ ਕੀ ਹੁੰਦਾ, ਫਿਰ ਸਾਨੂੰ ਨਿਰਵਾਣ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ, ਜਿਹਨੂੰ ਚੌਥਾ ਪਦ ਵੀ ਕਹਿੰਦੇ ਨੇ। ਨਿਰਵਾਣ ਹੁੰਦਾ ਜਿੱਥੇ ਸਾਡੀਆਂ ਵਾਸ਼ਨਾਵਾਂ ਖਤਮ ਹੋ ਜਾਂਦੀਆਂ ਨੇ। ਇਹ ਚੌਥਾ ਪਦ ਆ। ਤਿੰਨੋਂ ਅਵਸਥਾ ਜਿਹੜੀਆਂ ਹੈਗੀਆਂ ਨੇ ਸੰਸਾਰ ਦੀਆਂ, ਤਜੋਗੁਣ, ਰਮੋਗੁਣ, ਰਜੋਗੁਣ, ਸਤੋਗੁਣ, ਇਹਨਾਂ ਤੋਂ ਉੱਪਰ ਉੱਠ ਕੇ ਜਿਹੜੀ ਚੌਥੀ ਅਵਸਥਾ ਉਹਨੂੰ ਪਦ ਨਿਰਵਾਣੀ ਕਹਿੰਦੇ ਨੇ, ਉਹਨੂੰ ਤੁਰੀਆ ਅਵਸਥਾ ਵੀ ਕਹਿੰਦੇ ਨੇ। ਕਾਹੇ ਗਰਵਸ ਮੂੜੇ ਮਾਇਆ, ਕਹਿੰਦੇ ਕਿਉਂ ਤੂੰ ਮੂਰਖ ਮਨ ਹੰਕਾਰ ਦੇ ਵਿੱਚ ਤੇ ਮਾਇਆ ਦੇ ਵਿੱਚ ਲੱਗਿਆ ਹੋਇਆ, ਜਾਂ ਮਾਇਆ ਦਾ ਹੰਕਾਰ ਕਿਉਂ ਕਰ ਰਿਹਾ? ਕਹਿੰਦੇ ਪਿਤ ਸੁਤੋ ਸਗਲ ਕਲਤਰ ਮਾਤਾ ਤੇਰੇ ਹੋ ਨਾ ਅੰਤ ਸਖਾਇਆ ਰਹਾਓ। ਕਹਿੰਦੇ ਅੰਤ ਨੂੰ ਤੇਰੇ ਨਾਲ ਪਿਤਾ ਨੇ, ਪੁੱਤਰ ਨੇ, ਹੋਰ ਸਾਰੇ ਸੰਬੰਧੀਆਂ ਨੇ, ਇਸਤਰੀ ਨੇ, ਮਾਤਾ ਨੇ, ਕੋਈ ਵੀ ਅੰਤ ਵਿੱਚ ਤੇਰਾ ਸਖਾਈ ਨਹੀਂ ਬਣਨਾ, ਕਿਸੇ ਨੇ ਤੇਰਾ ਸਾਥੀ ਨਹੀਂ ਬਣਨਾ।
ਫਿਰ ਇਹਦਾ ਮਤਲਬ ਇਹੀ ਹੈ ਨਾ ਕਿ ਵੀ ਅਸੀਂ ਰਹਿਣਾ ਹੈ ਸੰਸਾਰ ਦੇ ਵਿੱਚ, ਗ੍ਰਹਿਸਤ ਨੂੰ ਨਿਭਾਉਣਾ ਹੈ ਅਸੀਂ, ਪਰ ਕਮਲ ਫੁੱਲ ਵਾਂਗੂ ਅਲੇਪ ਰਹਿ ਕੇ। ਕਮਲ ਦਾ ਫੁੱਲ ਕਿੱਦਾਂ ਉੱਪਰ ਉੱਠ ਕੇ ਰਹਿੰਦਾ ਪਾਣੀ ਦੇ ਵਿੱਚ, ਚਿੱਕੜ ਤੋਂ ਬਾਹਰ ਰਹਿੰਦਾ, ਇਸ ਤਰ੍ਹਾਂ ਅਸੀਂ ਗ੍ਰਹਿਸਤ ਦੇ ਵਿੱਚ ਰਹਿਣਾ, ਪਰ ਗ੍ਰਹਿਸਤ ਦੇ ਵਿੱਚ ਖੁੱਭਣਾ ਨਹੀਂ ਗਾ। ਰਿਸ਼ਤੇ ਸਾਰੇ ਹੀ ਨਿਭਾਉਣੇ ਨੇ, ਪਰ ਉਹਦੀ ਯਾਦ ਰੱਖਣੀ ਆ। ਬਿਖੈ ਵਿਕਾਰ ਦੁਸ਼ਟ ਕਿਰਖਾ ਕਰੇ, ਇਨ ਤਜ ਆਤਮੈ ਹੋਏ ਧਿਆਈ। ਕਹਿੰਦੇ ਜਿਸ ਤਰ੍ਹਾਂ ਕਿਸਾਨ ਹੁੰਦਾ ਵੀ ਨਦੀਨ ਪੁੱਟ ਦਿੰਦਾ ਫਸਲ ਦੇ ਵਿੱਚੋਂ ਤਾਂ ਕਿ ਫਸਲ ਸਾਫ਼ ਸੁਥਰੀ ਸੋਹਣੀ ਹੋਵੇ, ਕਹਿੰਦੇ ਇਸ ਤਰ੍ਹਾਂ ਹੀ ਕਹਿੰਦੇ ਤੂੰ ਆਪਣੇ ਮਨ ਦੇ ਵਿੱਚੋਂ ਵਿਕਾਰਾਂ ਨੂੰ ਮਤਲਬ ਕੱਢ ਕੇ ਅੰਦਰ ਆਤਮੇ ਪਰਮਾਤਮਾ ਦਾ ਧਿਆਨ ਧਰ, ਪਰਮਾਤਮਾ ਦਾ ਨਾਂ ਲੈ, ਆਪਣੇ ਅੰਦਰ ਨੂੰ ਖੋਜ। ਜਪ ਤਪ ਸੰਜਮ ਹੋ ਜਬ ਰਾਖੇ, ਕਮਲ ਬਿਗਸੈ ਮਧ ਆਸਰਮਾਈ। ਬੀਸ ਸਪਤਾ ਹਰੋ ਬਾਸਰੋ ਸੰਗਰੈ, ਤੀਨ ਖੋੜਾ ਨਿਤ ਕਾਲ ਸਾਰੈ। ਦਸ ਅਠਾਰ ਮੈਂ ਅਪਰੰਪਰੋ ਚੀਨੈ, ਕਹਿ ਨਾਨਕ ਇਵ ਏਕ ਤਾਰੈ। ਹਾਂਜੀ, ਕਹਿੰਦੇ ਵੀ ਜਦੋਂ ਸਾਡੇ ਅੰਦਰ ਜਿਹੜੇ ਹੈਗੇ ਨੇ ਜਪ, ਤਪ ਅਤੇ ਸੰਜਮ, ਇਹ ਰਖਵਾਲੇ ਬਣ ਜਾਂਦੇ ਨੇ ਸਾਡੇ ਅੰਦਰ, ਮਤਲਬ ਇਹ ਗੁਣ ਪੈਦਾ ਹੋ ਜਾਂਦੇ ਨੇ, ਤਾਂ ਸਾਡੇ ਅੰਦਰ ਕਮਲ ਦਾ ਫੁੱਲ ਵਿਕਸਦਾ, ਅੰਦਰੋਂ ਸਾਡੇ ਪਵਿੱਤਰ ਹੋ ਜਾਂਦਾ ਕਹਿੰਦੇ। ਫਿਰ ਕਹਿੰਦੇ ਅੰਦਰ ਅੰਮ੍ਰਿਤ ਦਾ ਸ਼ਹਿਦ ਕਹਿੰਦੇ ਮਤਲਬ ਉਹ ਹੌਲੀ ਹੌਲੀ ਸਿੰਮਦਾ। ਬੀਸ ਸਪਤਾਹਰੋ ਬਾਸਰੋ, ਕਹਿੰਦੇ ਵੀ ਜੇ ਹਫਤੇ ਦੇ ਮਤਲਬ ਇੱਥੇ ਸਤਾਈ ਦਿਨ ਹਫਤੇ ਦੇ ਗਿਣੇ ਗਏ ਨੇ, ਕਹਿੰਦੇ ਜੇ ਮਤਲਬ ਸੌਰੀ, ਹਾਂਜੀ ਮੁਆਫੀ ਦੇਣੀ ਜੀ, ਸਤਾਈ ਦਿਨ ਹਫਤੇ ਦੇ ਨਹੀਂ, ਸਤਾਈ ਦਿਨ ਮਹੀਨੇ ਦੇ, ਵੀਹ ਸਪਤਾ, ਵੀਹ ਅਤੇ ਸੱਤ ਸਤਾਈ, ਅਤੇ ਇਹ ਸਤਾਈ ਦਿਨ ਮਹੀਨੇ ਦੇ ਗਿਣੇ ਗਏ ਨੇ। ਕਹਿੰਦੇ ਜੇ ਮਤਲਬ ਸਤਾਈ ਦਿਨਾਂ ਦੇ ਮਹੀਨਿਆਂ ਵਿੱਚ ਹਰ ਰੋਜ਼ ਹੀ ਅਸੀਂ ਕਹਿੰਦੇ ਵੀ ਪਰਮਾਤਮਾ ਦਾ ਨਾਂ ਲਈਏ, ਅਤੇ ਕਹਿੰਦੇ ਵੀ ਜਿਹੜੇ ਸਾਡੀ ਜੀਵਨ ਦੇ ਵਿੱਚ ਜਿਵੇਂ ਤਿੰਨ ਕਾਲਾਂ ਵਿੱਚ ਵੰਡਦੇ ਆ ਨਾ ਜੀਵਨ ਨੂੰ, ਬਾਲ, ਜਵਾਨੀ ਅਰ ਬਿਰਧਪਨ, ਬੁਢੇਪਾ, ਕਹਿੰਦੇ ਤਿੰਨਾਂ ਹੀ ਇਹ ਆਪਣੇ ਜੀਵਨ ਦੇ ਕਾਲਾਂ ਦੇ ਵਿੱਚ ਤੂੰ ਮੌਤ ਨੂੰ ਯਾਦ ਰੱਖੇ। ਅਤੇ ਕਹਿੰਦੇ ਦਸ ਅਠਾਰ ਮੈਂ ਅਪਰੰਪਰੋ ਚੀਨੈ, ਕਹਿ ਨਾਨਕ ਇਵ ਏਕ ਤਾਰੈ। ਕਹਿੰਦੇ ਫਿਰ ਤੂੰ ਜਿੱਦਾਂ ਚਾਰ ਵੇਦ, ਛੇ ਸ਼ਾਸਤਰ ਅਤੇ ਅਠਾਰਾਂ ਪੁਰਾਣ, ਇਹਨਾਂ ਨੂੰ ਜਦੋਂ ਤੂੰ ਮਤਲਬ ਪੜ੍ਹੇ, ਇਹਨਾਂ ਵਿੱਚੋਂ ਪਰਮਾਤਮਾ ਦੀ ਖੋਜ ਕਰੇ, ਫਿਰ ਕਹਿੰਦੇ ਇਸ ਤਰ੍ਹਾਂ ਪਰਮਾਤਮਾ ਤੈਨੂੰ ਤਾਰ ਦੇਣਗੇ, ਪਰਮਾਤਮਾ ਤੈਨੂੰ ਜੀਵਨ ਮੁਕਤ ਕਰ ਦੇਣਗੇ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਅਮਲ ਕਰ ਧਰਤੀ ਬੀਜ ਸਬਦੋ, ਕਰ ਸੱਚ ਕੀ ਆਵ ਨਿਤ ਦੇਹ ਪਾਣੀ। ਹਾਂਜੀ, ਇਹ ਜਿਹੜਾ ਸ਼ਬਦ ਹੈ ਕਹਿੰਦੇ, ਇਹ ਸ਼ਬਦ ਕਹਿੰਦੇ ਕਿਸੇ ਮੁੱਲਾ ਨੂੰ ਉਪਦੇਸ਼ ਕਰ ਰਹੇ ਨੇ। ਕਹਿੰਦੇ ਕਹਿੰਦੇ ਨੇ ਕਿ ਵੀ ਜਿਹੜੀ ਜਿਹੜੇ ਚੰਗੇ ਅਮਲ ਨੇ, ਕਹਿੰਦੇ ਉਹਨਾਂ ਨੂੰ ਮਤਲਬ ਤੂੰ ਆਪਣੀ ਧਰਤੀ ਬਣਾ। ਕਹਿੰਦੇ ਉਹਦੇ ਵਿੱਚ ਸ਼ਬਦ ਦਾ, ਗੁਰੂ ਦੇ ਸ਼ਬਦ ਦਾ ਕਹਿੰਦੇ ਬੀਜ ਬੀਜ, ਫਿਰ ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਸਿਮਰਨ ਦਾ ਸੁੰਦਰ ਪਾਣੀ ਆ, ਉਹਦੇ ਨਾਲ ਉਹਨੂੰ ਸਿੰਜ। ਹੋ ਕਿਰਸਾਨ ਈਮਾਨ ਜਮਾਈ ਲੈ, ਭਿਸਤ ਦੋਜਕ ਮੂੜੇ ਏਵ ਜਾਣੀ। ਹਾਂਜੀ, ਫਿਰ ਕਹਿੰਦੇ ਵੀ ਕਿਸਾਨ ਬਣ ਕੇ ਇਹਦੇ ਵਿੱਚ ਧਰਮ ਜਮਾ ਲੈ। ਧਰਮ ਕਿਹਨੂੰ ਕਹਿੰਦੇ ਨੇ? ਜਦੋਂ ਆਪ ਬੰਦਾ ਦਾ ਚੰਗਾ ਆਚਰਣ ਹੁੰਦਾ ਅਤੇ ਪਰਮਾਤਮਾ ਦੇ ਨਾਮ ਨੂੰ ਸਿਮਰਦਾ। ਫਿਰ ਕਹਿੰਦੇ ਜਦੋਂ ਇਹ ਦੋਨੇ ਚੀਜ਼ਾਂ ਕਰ ਲਏਗਾ ਵੀ ਆਪਣਾ ਧਰਮ ਦਾ ਜਿਹੜਾ ਇੱਥੇ ਬੀਜ ਧਰਮ ਬੀਜਿਆ ਜਾਊਗਾ ਨਾ, ਤਾਂ ਫਿਰ ਤੈਨੂੰ ਜਿਹੜਾ ਦੋਜ਼ਖ ਆ ਅਤੇ ਭਿਸਤ, ਨਰਕ ਅਤੇ ਸਵਰਗ ਦੀ ਫਿਰ ਕਹਿੰਦੇ ਤੈਨੂੰ ਸਮਝ ਲੱਗ ਜੂਗੀ। ਮਤ ਜਾਣ ਸਹਿ ਗੱਲੀਂ ਪਾਇਆ, ਮਾਲ ਕੈ ਮਾਣੈ ਰੂਪ ਕੀ ਸੋਭਾ, ਇਤ ਬਿਧੀ ਜਨਮ ਗਵਾਇਆ ਰਹਾਉ। ਕਹਿੰਦੇ ਇਹ ਨਾ ਸਮਝ ਕੇ ਵੀ ਸਹਿ ਪਰਮਾਤਮਾ ਨੂੰ, ਹੁਣ ਕਿਉਂਕਿ ਮੁੱਲਾਂ ਨਾਲ ਗੱਲ ਕਰ ਰਹੇ ਨੇ ਥੋੜ੍ਹੀ, ਫਿਰ ਜਿਵੇਂ ਮੁੱਲਾਂ ਵਾਲੀ ਬੋਲੀ ਹੈਗੀ ਇਹਦੇ ਵਿੱਚ। ਕਹਿੰਦੇ ਇਹ ਨਾ ਜਾਣ ਲਈ, ਕਹਿੰਦੇ ਇਹਨੂੰ ਸੱਚ ਨਾ ਸਮਝ ਲਈ ਕਿ ਵੀ ਸ਼ਾਇਦ ਪਰਮਾਤਮਾ ਗੱਲਾਂ ਨਾਲ ਹੀ ਮਿਲ ਜਾਣਾ। ਪਰਮਾਤਮਾ ਗੱਲਾਂ ਨਾਲ ਨਹੀਂ ਮਿਲਣਾ, ਇਹ ਨਾਮ ਦੀ ਕਮਾਈ ਨਾਲ ਮਿਲਣਾ। ਕਹਿੰਦੇ ਹੁਣ ਤੂੰ ਕੀ ਕੀਤਾ ਹੋਇਆ? ਕਹਿੰਦੇ ਵੀ ਮਾਲ ਕੈ ਮਾਣੇ ਰੂਪ ਕੀ ਸੋਭਾ, ਕਹਿੰਦੇ ਤੂੰ ਮਾਇਆ ਦੇ ਵਿੱਚ ਅਤੇ ਸੁੰਦਰਤਾ ਦੀ ਕਹਿੰਦੇ ਤੂੰ ਮਤਲਬ ਇੱਜ਼ਤ ਕਰਨ ਦੇ ਵਿੱਚ ਸੁੰਦਰਤਾ ਨੂੰ ਮਤਲਬ ਤੂੰ ਸ਼ੋਭਾ ਦੇ ਰਿਹਾ, ਇਹਦੇ ਵਿੱਚ ਤੂੰ ਆਪਣਾ ਜਨਮ ਗਵਾਇਆ ਹੋਇਆ, ਇਹਦੇ ਨਾਲ ਕੁਛ ਵੀ ਨਹੀਂ ਤੈਨੂੰ ਮਿਲਣਾ। ਐਬ ਤਨ ਚਿੱਕੜੋ ਇਹ ਮਨ ਮੀਡਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੂਝੈ ਜਾ ਨਹਿ ਬੁਝਾਈ। ਕਹਿੰਦੇ ਤੇਰੇ ਤਨ ਦੇ ਵਿੱਚ ਵਿਕਾਰਾਂ ਦਾ ਚਿੱਕੜ ਆ। ਕਹਿੰਦੇ ਇਸ ਵਿਕਾਰਾਂ ਦੇ ਚਿੱਕੜ ਵਿੱਚ ਤੇਰਾ ਜਿਹੜਾ ਇਹ ਡੱਡੂ ਮਨ ਆ, ਕਹਿੰਦੇ ਉਹਨੇ ਅੰਦਰ ਜਿਹੜਾ ਕਮਲ ਦਾ ਫੁੱਲ ਆ, ਨਾਮ ਆ, ਕਹਿੰਦੀ ਉਹਦੀ ਤਾਂ ਉਹਨੇ ਬਿਲਕੁਲ ਉਹਨੂੰ ਕੋਈ ਸਾਰ ਨਹੀਂ। ਜਿਸ ਤਰ੍ਹਾਂ ਕਮ ਕਹਿੰਦੇ ਚਿੱਕੜ ਦੇ ਵਿੱਚ ਡੱਡੂ ਵੀ ਰਹਿੰਦਾ ਅਤੇ ਚਿੱਕੜ ਦੇ ਵਿੱਚ ਹੀ ਕਮਲ ਦਾ ਫੁੱਲ ਆ, ਪਰ ਜਿਹੜਾ ਡੱਡੂ ਆ ਕਹਿੰਦੇ ਉਹਨੂੰ ਕਮਲ ਦੇ ਫੁੱਲ ਦੀ ਸਾਰ ਨਹੀਂ ਹੁੰਦੀ। ਇਸ ਤਰ੍ਹਾਂ ਹੀ ਸਾਡੇ ਅੰਦਰ ਵਿਕਾਰ ਨੇ ਅਤੇ ਨਾਮ, ਪਰ ਅਸੀਂ ਇਨਸਾਨ ਨਾਮ ਦੀ ਸਾਰ ਨਹੀਂ ਜਾਣਦੇ ਅਤੇ ਵਿਕਾਰਾਂ ਵਿੱਚ ਰੁੱਝ ਜਾਂਦੇ ਹਾਂ।
ਕਹਿੰਦੇ ਜਿਹੜਾ ਭੌਰ ਉਸਤਾਦ ਆ, ਕਹਿੰਦੇ ਜਿਹੜਾ ਗੁਰੂ ਆ, ਕਹਿੰਦੇ ਉਹ ਤੈਨੂੰ ਹਰ ਰੋਜ਼ ਕਹਿੰਦੇ ਦੱਸਦਾ ਪਰਮਾਤਮਾ ਬਾਰੇ, ਪਰ ਕਹਿੰਦੇ ਵੀ ਤੈਨੂੰ ਉਹਦੇ ਬਾਰੇ ਬਿਲਕੁਲ ਪਤਾ ਨਹੀਂ ਲੱਗਦਾ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੂਝੇ ਜਾਣਹਿ ਬੁਝਾਈ। ਪਰ ਕਹਿੰਦੇ ਤੇਰੇ ਵੀ ਵੱਸ ਦੀ ਗੱਲ ਨਹੀਂ, ਜਦੋਂ ਤੱਕ ਪਰਮਾਤਮਾ ਤੈਨੂੰ ਇਹ ਗੱਲ ਨਹੀਂ ਬੁਝਾਉਂਦਾ ਨਾ ਕਿ ਤੇਰੇ ਅੰਦਰ ਨਾਮ ਆ, ਤੂੰ ਇਹਦਾ ਸਿਮਰਨ ਕਰ, ਕਹਿੰਦੇ ਫਿਰ ਤੇਰੇ ਕੋਲੋਂ ਹੁੰਦਾ ਵੀ ਨਹੀਂ। ਫਿਰ ਆਪਾਂ ਕੀ ਕਰ ਸਕਦੇ ਹਾਂ? ਅਰਦਾਸ। ਸਾਨੂੰ ਹਮੇਸ਼ਾ ਪਰਮਾਤਮਾ ਅੱਗੇ ਅਰਦਾਸ ਕਿ ਵਾਹਿਗੁਰੂ ਸਾਨੂੰ ਬਖਸ਼, ਪਰਮਾਤਮਾ ਸਾਨੂੰ ਬਖਸ਼, ਅੱਲਾ ਸਾਨੂੰ ਬਖਸ਼, ਸਾਨੂੰ ਆਪਦੇ ਨਾਮ ਦੀ ਪ੍ਰੀਤ ਦੇ। ਉਹ ਹਮੇਸ਼ਾ ਸਾਡੀ ਅਰਦਾਸ ਸੁਣਦੇ ਨੇ, ਸਾਡੀ ਅਰਦਾਸ ਅਜਾਈਂ ਨਹੀਂ ਜਾਂਦੀ। ਆਖਣ ਸੁਣਨਾ ਪੌਣ ਕੀ ਬਾਣੀ, ਇਹ ਮਨ ਰਤਾ ਮਾਇਆ। ਖਸਮ ਕੀ ਨਦਰ ਦਿਲੇ ਪਸਿੰਦੇ, ਜਿਨੀ ਕਰ ਏਕ ਧਿਆਇਆ। ਕਹਿੰਦੇ ਵੀ ਜਿਹੜੇ ਮਨਮੁਖ ਹੁੰਦੇ ਨੇ, ਕਹਿੰਦੇ ਉਹਨਾਂ ਲਈ ਜਿਹੜੇ ਉਹਨਾਂ ਦੇ ਗੁਰੂ ਦਾ ਉਪਦੇਸ਼ ਆ ਉਹ ਕੀ ਹੁੰਦਾ? ਪੌਣ ਕੀ ਬਾਣੀ ਹੁੰਦੀ ਹੈ। ਕਹਿੰਦੇ ਉਹਨਾਂ ਦਾ ਜਿਹੜਾ ਮਨ ਆ ਉਹ ਮਾਇਆ ਵਿੱਚ ਰਤਿਆ ਹੁੰਦਾ। ਫਿਰ ਕੀ ਹੁੰਦਾ? ਆਪਣੇ ਗੁਰੂ ਦਾ ਜਦੋਂ ਉਪਦੇਸ਼ ਸੁਣਦੇ ਨੇ, ਇੱਕ ਕੰਨ ਚੋਂ ਸੁਣਦੇ ਨੇ, ਦੂਸਰੇ ਕੰਨ ਚੋਂ ਉਹ ਹਵਾ ਵਾਂਗ ਬਾਹਰ ਨਿਕਲ ਜਾਂਦਾ, ਅੰਦਰ ਉਪਦੇਸ਼ ਜਾਂਦਾ ਨੀਗਾ। ਕਹਿੰਦੇ ਪਰਮਾਤਮਾ ਖਸਮ ਕੀ ਨਦਰ ਦਿਲੇ ਪਸਿੰਦੇ, ਜਿਨੀ ਕਰ ਏਕ ਧਿਆਇਆ। ਕਹਿੰਦੇ ਪਰਮਾਤਮਾ ਦੀ ਕਹਿੰਦੇ ਜਿਹੜੀ ਮਿਹਰ ਦੀ ਨਿਗਾਹ ਹੁੰਦੀ ਆ, ਪਰਮਾਤਮਾ ਨੂੰ ਪਸੰਦ ਕੌਣ ਆਉਂਦੇ ਨੇ? ਜੋ ਪਰਮਾਤਮਾ ਦਾ ਨਾਮ ਧਿਆਉਂਦੇ ਨੇ। ਪਰਮਾਤਮਾ ਨੂੰ ਇਸ ਕਰਕੇ ਪਸੰਦ ਆਉਂਦੇ ਨੇ ਕਿ ਜਦੋਂ ਪਰਮਾਤਮਾ ਦਾ ਅਸੀਂ ਨਾਮ ਧਿਆਉਂਦੇ ਹਾਂ ਤਾਂ ਸਾਡੇ ਅੰਦਰ ਪਰਮਾਤਮਾ ਦੇ ਗੁਣਾਂ ਦਾ ਵਾਸਾ ਹੁੰਦਾ, ਤਾਂ ਸਾਡੀ ਪਰਮਾਤਮਾ ਵਿੱਚ ਸਮਾਈ ਹੁੰਦੀ ਆ, ਤਾਂ ਅਸੀਂ ਇਸ ਭਵਜਲ ਤੋਂ ਤਰ ਜਾਂਦੇ ਹਾਂ। ਇਸ ਕਰਕੇ ਪਰਮਾਤਮਾ ਪਸੰਦ ਕਰਦੇ ਨੇ। ਹੋਰ ਪਰਮਾਤਮਾ ਨੂੰ ਆਪਣੇ ਸਿਫਤ ਸਲਾਹ ਕਰਾਉਣ ਦੀ ਕੋਈ ਤਿਲ ਜਿੰਨੀ ਵੀ ਤਮਾ ਨਹੀਂ ਹੈਗੀ। ਬਿਲਕੁਲ ਕੋਈ ਪਰਮਾਤਮਾ ਨੂੰ ਲਾਲਚ ਨਹੀਂ ਵੀ ਅਸੀਂ ਉਹਦਾ ਨਾਮ ਕਿਉਂ ਲਈਏ, ਉਹ ਸਾਡੀ ਭਲਾਈ ਲਈ ਕਹਿੰਦੇ ਨੇ। ਤੀਹ ਕਰ ਰੱਖੇ ਪੰਜ ਘਰ ਸਾਥੀ, ਨਾਉ ਸੈਤਾਨ ਮਤ ਕਟ ਜਾਈ। ਨਾਨਕ ਆਖੇ ਰਾਹ ਪੈ ਚੱਲਣਾ, ਮਾਲ ਧਨ ਕਿਤ ਕੂ ਸੰਝਿਆਹੀ। ਹਾਂਜੀ, ਗੁਰੂ ਨਾਨਕ ਪਾਤਸ਼ਾਹ ਮੁੱਲਾਂ ਨਾਲ ਗੱਲ ਕਰ ਰਹੇ ਨੇ ਨਾ, ਕਹਿੰਦੇ ਨੇ ਕਿ ਵੀ ਤੀਹ ਰੋਜ਼ੇ ਰੱਖੇ, ਪੰਜ ਨਮਾਜ਼ਾਂ ਵੀ ਪੜ੍ਹੀਆਂ, ਪਰ ਕਹਿੰਦੇ ਜਦੋਂ ਤੱਕ ਮਨ ਚੋਂ ਸੱਚੇ ਹੋ ਕੇ ਨਹੀਂ ਕੰਮ ਕੀਤੇ, ਕਹਿੰਦੇ ਪਤਾ ਨਹੀਂ ਮਤਲਬ ਇੱਕ ਇਹਨਾਂ ਵਿੱਚ ਮੁਸਲਮਾਨ ਵੀਰਾਂ ਵਿੱਚ ਮੰਨਦੇ ਨੇ ਕੋਈ ਇੱਕ ਸ਼ੈਤਾਨ ਫਰਿਸ਼ਤਾ ਜਿਹਨੂੰ ਮਤਲਬ ਸਵਰਗ ਦੇ ਵਿੱਚੋਂ ਬਾਹਰ ਕੱਢਿਆ ਹੋਇਆ। ਫਿਰ ਕਹਿੰਦੇ ਉਹ ਮਤਲਬ ਇਨਸਾਨ ਦਾ ਜਿਵੇਂ ਦੁਸ਼ਮਣ ਮੰਨਿਆ ਜਾਂਦਾ। ਕਹਿੰਦੇ ਉਹ ਤੇਰੇ ਇਹ ਸਾਰੇ ਕੰਮ ਕੀਤੇ ਹੋਏ ਵਿੱਚ ਤੇਰੇ ਤੀਹ ਰੋਜ਼ੇ ਰੱਖੇ ਹੋਏ ਤੇ ਪੰਜ ਨਮਾਜ਼ਾਂ ਪੜ੍ਹੀਆਂ ਹੋਈਆਂ, ਇਹਨਾਂ ਦਾ ਫਲ ਖਤਮ ਨਾ ਕਰ ਦੇ, ਕਿਉਂਕਿ ਪਤਾ ਨਹੀਂ ਤੂੰ ਅੰਦਰੋਂ ਸੱਚਾਈ ਨਾਲ ਕਰ ਵੀ ਰਿਹਾ ਕਿ ਨਹੀਂ। ਨਾਨਕ ਆਖੈ ਰਾਹ ਪੈ ਚੱਲਣਾ, ਮਾਲ ਧਨ ਕਿਤ ਕੂ ਸੰਜਿਆਹੀ। ਫਿਰ ਕਹਿੰਦੇ ਨੇ ਗੁਰੂ ਨਾਨਕ ਜੀ ਕਿ ਇਹ ਇਨਸਾਨ ਵੀ ਤੂੰ ਇੱਥੇ ਇੱਕ ਮੁਸਾਫਰ ਵਾਂਗੂ ਹੈਗਾ, ਹੈ ਨਾ, ਫਿਰ ਤੂੰ ਕਿਉਂ ਇਹ ਜਿਹੜਾ ਮਾਲ ਧਨ ਆ, ਮਾਇਆ ਇਕੱਠੀ ਕਰ ਰਿਹਾ? ਇੱਕ ਮੁਸਾਫਰ ਨੂੰ ਤਾਂ ਇੰਨਾ ਸਮਾਨ ਇਕੱਠਾ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਉਹ ਤਾਂ ਸਫ਼ਰ ਕਰ ਰਿਹਾ, ਉਹਨੇ ਕੋਈ ਘਰ-ਬਾਰ ਤੇ ਬੰਨ੍ਹਣਾ ਨਹੀਂ ਹੈ। ਅਸੀਂ ਇੱਕ ਮੁਸਾਫਰ ਹਾਂ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਹਾਂਜੀ, ਇਹ ਵਾਲਾ ਜਿਹੜਾ ਸ਼ਬਦ ਅੱਗੇ ਪੜ੍ਹਨ ਜਾ ਰਹੇ ਹਾਂ, ਇਹ ਵੀ ਕਹਿੰਦੇ ਇੱਕ ਮੁੱਲਾ ਜਾਂ ਕਾਜੀ ਲਈ ਹੈ। ਸੋਈ ਮੌਲਾ ਜਿਨ ਜਗ ਮੌਲਿਆ, ਹਰਿਆ ਕੀਆ ਸੰਸਾਰੋ। ਆਬ ਖਾਕ ਜਿਨ ਬੰਦ ਰਹਾਈ, ਧੰਨ ਸਿਰਜਣਹਾਰੋ। ਮਰਨਾ ਮੁੱਲਾ ਮਰਨਾ, ਭੀ ਕਰਤਾਰੋਂ ਡਰਨਾ ਰਹਾਓ। ਹਾਂਜੀ, ਗੁਰੂ ਨਾਨਕ ਪਾਤਸ਼ਾਹ ਜੀ ਸੰਗਤ ਜੀ ਕਹਿ ਰਹੇ ਨੇ, ਕਹਿੰਦੇ ਸੋਈ ਮੌਲਾ ਜਿਨ ਜਗ ਮੌਲਿਆ। ਕਹਿੰਦੇ ਉਹ ਪਰਮਾਤਮਾ ਹੀ ਮੌਲਾ ਹੈ ਜਿਹਦੇ ਤੋਂ ਸਾਰਾ ਜੱਗ ਹਰਿਆ ਭਰਿਆ ਪ੍ਰਫੁੱਲਤ ਹੋਇਆ, ਜਿਹਨੇ ਆਪਣੇ ਆਪ ਤੋਂ ਸਾਰੇ ਜੱਗ ਦੀ, ਸਾਰੀ ਸ੍ਰਿਸ਼ਟੀ ਦੀ ਕਹਿੰਦੇ ਸਿਰਜਣਾ ਕੀਤੀ ਆ, ਉਹੀ ਮੌਲਿਆ ਹੋਇਆ। ਕਹਿੰਦੇ ਕਹਿੰਦੇ ਧੰਨ ਹੈ ਉਹ ਸਿਰਜਣਹਾਰ ਜਿਹਨੇ ਆਬ ਪਾਣੀ ਖਾਕ ਮਿੱਟੀ ਬੰਦ ਰਖਾਈ। ਕਹਿੰਦੇ ਸਾਡੇ ਅੰਦਰ ਵੀ ਸਾਨੂੰ ਉਹਨੇ ਜਿਹੜੇ ਇਹ ਤੱਤ ਲਏ ਨੇ, ਇਹ ਆਪਸ ਵਿੱਚ ਵਿਰੋਧੀ ਤੱਤ ਨੇ, ਕਿਵੇਂ ਉਹਨਾਂ ਨੇ ਪਰਮਾਤਮਾ ਨੇ ਸਾਡੇ ਅੰਦਰ ਇਹ ਇਕੱਠੇ ਕਰਕੇ ਰੱਖੇ ਨੇ। ਕਹਿੰਦੇ ਮੁੱਲਾ ਇਹ ਯਾਦ ਰੱਖ ਕਿ ਸਾਨੂੰ ਮੌਤ ਆਉਣੀ ਆ ਤੇ ਸਾਨੂੰ ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ। ਰਹਾਓ। ਤਾ ਤੂੰ ਮੁੱਲਾ ਤਾ ਤੂੰ ਕਾਜੀ, ਜਾਣੈ ਨਾਮ ਖੁਦਾਈ। ਜੇ ਬਹੁ ਤੇਰਾ ਪੜਿਆ ਹੋਵੈ, ਕੋ ਰਹੇ ਨ ਭਰੀਐ ਪਾਈ। ਹਾਂਜੀ, ਕਹਿੰਦੇ ਵੀ ਤੂੰ ਆਪਣੇ ਆਪ ਨੂੰ ਤਾਂ ਹੀ ਮੁੱਲਾ ਜਾਂ ਕਾਜੀ ਸਮਝ ਜੇ ਤੂੰ ਸੱਚੇ ਨਾ ਸੱਚੇ ਦਿਲੋਂ ਉਸ ਖੁਦਾ ਦਾ ਨਾਂ ਲੈਣਾ। ਇਹ ਨਹੀਂ ਕਿ ਉੱਪਰੋਂ ਉੱਪਰੋਂ ਭੇਖ ਵਿੱਚ, ਪਰ ਸੱਚੇ ਦਿਲੋਂ, ਤਾਂ ਤੂੰ ਆਪਣੇ ਆਪ ਨੂੰ ਮੁੱਲਾ ਤਾਂ ਕਾਜੀ ਸਮਝ। ਕਹਿੰਦੇ ਜੇ ਕੋਈ ਵੀ ਬਹੁਤ ਪੜ੍ਹ ਲਿਖ ਵੀ ਲਏ ਤਾਂ ਵੀ ਉਹ ਰਹਿ ਨਹੀਂ ਸਕਦਾ, ਮੌਤ ਹਰ ਇੱਕ ਨੂੰ ਆਉਣੀ ਆ। ਕਹਿੰਦੇ ਜਿੱਦਾਂ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ, ਕੋਈ ਪਾਈ ਹੁੰਦੀ ਸੀ ਜਿਹਦੇ ਨਾਲ ਘੜੀ ਵਾਂਗੂ ਉਹਦਾ ਕੋਈ ਟਾਈਮ ਦਾ ਸੰਬੰਧ ਹੁੰਦਾ ਸੀ ਦੇਖਣ ਦਾ, ਤਾਂ ਉਹਦੇ ਵਿੱਚ ਪਾਣੀ ਥੋੜ੍ਹਾ ਥੋੜ੍ਹਾ ਪੈਂਦਾ ਸੀ, ਪਰ ਜਦੋਂ ਕਹਿੰਦੇ ਉਸ ਪਾਣੀ ਨਾਲ ਉਹ ਪੂਰੀ ਭਰ ਜਾਂਦੀ ਸੀ ਤਾਂ ਉਹਨੇ ਡੁੱਬਣਾ ਹੀ ਹੁੰਦਾ ਸੀ। ਅਤੇ ਇਸ ਤਰ੍ਹਾਂ ਹੀ ਕਹਿੰਦੇ ਅਸੀਂ ਹੈਗੇ ਹਾਂ, ਸਾਨੂੰ ਮੌਤ ਆਉਣੀ ਹੀ ਆਉਣੀ ਆ। ਕੋਈ ਇੱਦਾਂ ਦਾ ਹੈ ਨਹੀਂ ਜਿਹਨੂੰ ਨਹੀਂ ਆਉਣੀ। ਜੋ ਪਰਮਾਤਮਾ ਨੇ ਇੱਥੇ ਲਿਆਂਦਾ, ਜੋ ਚੀਜ਼, ਨਾ ਹੀ ਸਿਰਫ ਇਨਸਾਨ, ਜੋ ਵੀ ਇੱਕ ਜਿੰਦਾ ਚੀਜ਼ ਹੈਗੀ ਆ, ਉਹਨੇ ਇੱਕ ਦਿਨ ਖਤਮ ਹੋਣਾ ਹੀ ਹੋਣਾ। ਸੋਈ ਕਾਜੀ ਜਿਨ ਆਪ ਤਜਿਆ, ਇਕ ਨਾਮ ਕੀਆ ਆਧਾਰੋ। ਹੈ ਵੀ ਹੋਸੀ ਜਾਏ ਨ ਜਾਸੀ, ਸੱਚਾ ਸਿਰਜਣਹਾਰੋ। ਹਾਂਜੀ, ਕਹਿੰਦੇ ਉਹੀ ਕਾਜੀ ਨੂੰ ਕਾਜੀ ਸਮਝੋ ਜਿਹਨੇ ਆਪਣਾ ਆਪਾ ਆਪ, ਆਪਣਾ ਹੰਕਾਰ ਖਤਮ ਕਰ ਲਿਆ ਅਤੇ ਇੱਕ ਉਸ ਸੱਚੇ ਪਰਮਾਤਮਾ ਦੇ ਨਾਮ ਨੂੰ ਆਪਣਾ ਆਸਰਾ ਬਣਾਇਆ ਹੋਇਆ। ਕਹਿੰਦੇ ਜਿਹੜਾ ਸੱਚਾ ਸਿਰਜਣਹਾਰ ਆ, ਉਹ ਹਮੇਸ਼ਾ ਤੋਂ ਹੀ ਹੈ, ਹੈ ਸੀ, ਹੈ ਆ ਅਤੇ ਅੱਗੇ ਤੋਂ ਵੀ ਰਹੇਗਾ। ਉਹ ਸੱਚਾ, ਸੱਚ ਕਦੇ ਖਤਮ ਨਹੀਂ ਹੁੰਦਾ, ਸੱਚਾ ਸਿਰਫ ਪਰਮਾਤਮਾ। ਪੰਜ ਵਖਤ ਨਿਵਾਜ ਗੁਜ਼ਾਰੈ, ਪੜ੍ਹੇ ਕਤੇਬ ਕੁਰਾਣਾ। ਨਾਨਕ ਆਖੈ ਗੋਰ ਸਦੇਈ, ਰਹਿਓ ਪੀਣਾ ਖਾਣਾ। ਹਾਂਜੀ, ਕਹਿੰਦੇ ਤੂੰ ਉਹਨੂੰ ਕਾਜੀ ਨੂੰ ਕਹਿ ਰਹੇ ਨੇ ਕਿ ਤੂੰ ਪੰਜ ਵਕਤ ਦੀ ਨਮਾਜ਼ ਵੀ ਪੜ੍ਹਦਾ ਅਤੇ ਕਤੇਬ ਵੀ ਪੜ੍ਹਦਾ ਹੈ ਨਾ, ਕੁਰਾਨ ਪੜ੍ਹਦਾ, ਅਤੇ ਕਹਿੰਦੇ ਵੀ ਸਭ ਕੁਛ ਤੂੰ ਆਪਣੇ ਅੰਦਰੋਂ ਕਰ, ਸਿ ਉੱਪਰੋਂ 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 ਦਿਖਾਵੇ ਵੱਲ ਨਾ ਕਰੋ। ਕਹਿੰਦੇ ਜਦੋਂ ਕਹਿੰਦੇ ਸਾਨੂੰ ਸੱਦਾ ਆ ਗਿਆ, ਫਿਰ ਕਹਿੰਦੇ ਗੋਰ ਵਿੱਚੋਂ ਫਿਰ ਸਾਨੂੰ ਜਾਣਾ ਪੈਣਾ, ਸਾਡਾ ਜਿਹੜਾ ਖਾਣਾ ਪੀਣਾ, ਜਿਹੜੇ ਸਾਡੇ ਇਹ ਧੰਦੇ ਨੇ, ਉੱਥੇ ਹੀ ਉਹ ਖਤਮ ਹੋ ਜਾਣੇ ਨੇ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੋਏ ਸੁਆਨੀ ਨਾਲ, ਭਲਕੇ ਭੌਂਕੈ ਸਦਾ ਬਿਆਲ। ਕੂੜ ਛੁਰਾ ਮੁੱਠਾ ਮੁਰਦਾਰ, ਧਾਣਕ ਰੂਪ ਰਹਾ ਕਰਤਾਰ। ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ। ਹਾਂਜੀ, ਇਸ ਸ਼ਬਦ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਕੋਈ ਔਗਣਾਂ ਵਾਲੇ ਇਨਸਾਨ ਦੀ ਮਤਲਬ ਉਹਨਾਂ ਨੂੰ ਉਪਦੇਸ਼ ਕਰ ਰਹੇ ਨੇ ਅਤੇ ਉਹਨਾਂ ਦੀ ਗੱਲ ਕਰ ਰਹੇ ਨੇ। ਹਾਂਜੀ, ਕਹਿੰਦੇ ਜੇ ਜੋ ਕੋਈ ਇਨਸਾਨ ਦੇ ਮਤਲਬ ਔਗਣ ਨੇ, ਤਾਂ ਉਹ ਕਹਿ ਰਹੇ ਨੇ ਕਿ ਵੀ ਉਹਦੇ ਅੰਦਰ ਇੱਕ ਤਾਂ ਸੁਆਨ ਹੈਗਾ, ਉਹ ਮਤਲਬ ਸੁਆਨ ਕੁੱਤੇ ਨੂੰ ਕਹਿੰਦੇ ਨੇ, ਲੋਭ ਰੂਪ ਸੁਆਨ ਹੈਗਾ। ਫਿਰ ਦੋ ਮਤਲਬ ਉਹਦੀਆਂ ਜਿਹੜੀ ਕੁੱਤੇ ਦੇ ਘਰ ਵਾਲੀ ਆਪਾਂ ਕੁੱਤੀਆਂ ਕਹਿੰਦੇ ਹਾਂ, ਅਤੇ ਦੋ ਉਹ ਨੇ, ਉਹ ਕਿਹੜੀਆਂ ਨੇ? ਉਹ ਹੈਗੀਆਂ ਨੇ ਆਸਾ ਅਤੇ ਤ੍ਰਿਸ਼ਨਾ ਦੀ। ਕਹਿੰਦੇ ਭਲਕੇ ਭੌਂਕੇ ਸਦਾ ਬਿਆਲ, ਕਹਿੰਦੇ ਸਵੇਰੇ ਉੱਠਦਿਆਂ ਸਾਰ ਹੀ ਕਹਿੰਦੇ ਇਹ ਸਾਰੇ ਭੌਂਕਣਾ ਸ਼ੁਰੂ ਕਰ ਦਿੰਦੇ ਨੇ ਸਾਡੇ ਅੰਦਰ।
ਕਹਿੰਦੇ ਉਹ ਜਿਹੜਾ ਕੋਈ ਔਗਣ ਵਾਲਾ ਇਨਸਾਨ ਆ, ਉਹ ਕਹਿੰਦਾ ਵੀ ਮੇਰੇ ਕੋਲ ਝੂਠ ਦਾ ਛੁਰਾ ਹੈਗਾ ਅਤੇ ਮੇਰੇ ਕੋਲ ਕੋਈ ਇੱਕ ਠੱਗ ਕੇ ਲਿਆਂਦਾ ਹੋਇਆ ਮੁਰਦਾਰ ਵੀ ਹੈ ਅਤੇ ਵੀ ਮੇਰਾ ਇੱਦਾਂ ਦਾ ਨੀਚ ਜੀਵਨ ਹੈਗਾ। ਧਾਣਕ ਰੂਪ ਰਹਾ ਕਰਤਾਰ। ਕਹਿੰਦੇ ਵੀ ਮੈਂ ਇਸ ਤਰ੍ਹਾਂ ਦਾ ਵੀ ਬਹੁਤ ਇੱਕ ਘਟੀਆ ਤਰ੍ਹਾਂ ਦਾ ਜੀਵਨ ਬਿਤਾ ਰਿਹਾ। ਧਾਣਕ ਕਹਿੰਦੇ ਨੇ ਜਿਹੜੇ ਇਨਸਾਨ ਧਨੁੱਖ ਦੇ ਨਾਲ ਸ਼ਿਕਾਰ ਕਰਕੇ ਆਪਣੀ ਰੋਜੀ ਕਮਾਉਂਦੇ ਨੇ। ਇੱਕ ਕੋਈ ਭੀਲ ਜਾਤ ਕਰਕੇ ਕਹਿੰਦੇ ਨੇ, ਇੱਕ ਕੋਈ ਸਾਹਸੀ ਕਹਿੰਦੇ ਨੇ ਕਿ ਉਹਨਾਂ ਉਹ ਮਤਲਬ ਇਸ ਤਰ੍ਹਾਂ ਦਾ ਜੀਵਨ ਉਹਨਾਂ ਦਾ ਹੁੰਦਾ। ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ। ਕਹਿੰਦੇ ਮੈਂ ਆਪਣੇ ਗੁਰੂ ਦੇ ਉਪਦੇਸ਼ ਨੂੰ ਵੀ ਨਹੀਂ ਮੰਨਦਾ ਅਤੇ ਨਾ ਮੇਰੀ ਕੋਈ ਚੰਗੀ ਕਾਰ ਆ, ਮੇਰੀ ਕੋਈ ਚੰਗਾ ਆਚਰਣ ਵੀ ਨਹੀਂ ਹੈਗਾ। ਹਉ ਬਿਗੜੈ ਰੂਪ ਰਹਾ ਬਿਕਰਾਲ। ਕਹਿੰਦੇ ਮੇਰਾ ਜਿਹੜਾ ਬੜਾ ਭਿਆਨਕ ਤਰ੍ਹਾਂ ਦਾ ਜੀਵਨ ਮੈਂ ਬਿਤਾ ਰਿਹਾ। ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਏਹਾ ਆਸ ਇਹੋ ਆਧਾਰ ਰਹਾਉ। ਕਹਿੰਦੇ ਮੈਨੂੰ ਤੇਰੇ ਇੱਕ ਨਾਮ ਦੀ ਹੋਈ ਆਸ ਆ ਅਤੇ ਇਹਦਾ ਹੀ ਮੈਨੂੰ ਸਹਾਰਾ ਹੈਗਾ, ਕਿਉਂਕਿ ਮੈਨੂੰ ਪਤਾ ਵੀ ਜਿਹੜਾ ਤੇਰਾ ਇੱਕ ਨਾਮ ਆ ਉਹ ਸਾਰੇ ਸੰਸਾਰ ਨੂੰ ਤਾਰ ਦਿੰਦਾ। ਤਾਂ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਉਸ ਔਗਣ ਭਰੇ ਇਨਸਾਨ ਨੂੰ ਕਹਿ ਰਹੇ ਨੇ ਕਿ ਵੀ ਤੇਰੇ ਕੋਲ ਪਰਮਾਤਮਾ ਦਾ ਨਾਮ ਆ, ਵੀ ਇਹ ਨਹੀਂ ਹੈ ਕਿ ਤੇਰਾ ਹੁਣ ਜੀਵਨ ਔਗਣ ਵਾਲਾ, ਵੀ ਇਹ ਠੀਕ ਨਹੀਂ ਹੋ ਸਕਦਾ। ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰ ਦੇ, ਤੇਰੇ ਅੰਦਰ ਔਗਣ ਬਣਨਗੇ, ਔਗਣ ਆਉਣੇ ਸ਼ੁਰੂ, ਔਗਣ ਔਗਣ ਜਾਣਗੇ, ਗੁਣ ਆਉਣੇ ਸ਼ੁਰੂ ਹੋਣਗੇ। ਪਰਮਾਤਮਾ ਦੇ ਗੁਣਾਂ ਦਾ ਵਿਸਥਾਰ ਹੋਊਗਾ ਤਾਂ ਤੇਰਾ ਜੀਵਨ ਵੀ ਚੰਗਾ ਬਣ ਸਕਦਾ। ਔਗਣ ਜਾਣਗੇ ਅਤੇ ਗੁਣ ਇਕੱਠੇ ਹੋਣਗੇ ਵਾਹਿਗੁਰੂ ਦੇ ਨਾਮ ਨਾਲ। ਮੁਖ ਨਿੰਦਾ ਆਖਾਂ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ। ਕਾਮ ਕ੍ਰੋਧ ਤਨ ਵਸੈ ਚੰਡਾਲ, ਧਾਣਕ ਰੂਪ ਰਹਾ ਕਰਤਾਰ। ਹਾਂਜੀ, ਫਿਰ ਉਹ ਜਿਹੜੇ ਔਗਣ ਪ੍ਰਸਤ ਇਨਸਾਨ ਆ, ਫਿਰ ਉਹ ਹੋਰ ਔਗਣ ਉਹਨਾਂ ਦੇ ਗਿਣ ਰਹੇ ਨੇ। ਉਹ ਕਹਿੰਦੇ ਵੀ ਮੈਂ ਮੇਰੇ ਮੂੰਹ ਦੇ ਵਿੱਚ ਹਮੇਸ਼ਾ ਹੀ ਦਿਨ ਰਾਤ ਦੂਜਿਆਂ ਦੀ ਨਿੰਦਾ ਰਹਿੰਦੀ ਆ। ਮੈਨੂੰ ਦੂਸਰੇ ਪਰ ਘਰ ਜੋਹੀ ਨੀਚ ਸਨਾਤ। ਕਹਿੰਦੇ ਮੈਂ ਬਹੁਤ ਨੀਚ ਹਾਂ ਅਤੇ ਵੀ ਮੈਂ ਹਮੇਸ਼ਾ ਦੂਜੇ ਦੇ ਘਰ ਵਿੱਚ ਮੇਰੀ ਅੱਖ ਰਹਿੰਦੀ ਆ, ਦੂਜੇ ਦੇ ਤਨ 'ਤੇ, ਦੂਜੇ ਦੇ ਧਨ 'ਤੇ ਮੇਰੀ ਅੱਖ ਰਹਿੰਦੀ ਆ। ਕਾਮ ਕ੍ਰੋਧ ਤਨ ਵਸੈ ਚੰਡਾਲ, ਮੇਰੇ ਅੰਦਰ ਕਾਮ ਅਤੇ ਕ੍ਰੋਧ ਇੱਦਾਂ ਦੇ ਚੰਡਾਲ ਮੇਰੇ ਸਰੀਰ ਦੇ ਵਿੱਚ ਵਸਦੇ ਨੇ। ਧਾਣਕ ਰੂਪ ਰਹਾ ਕਰਤਾਰ, ਮੈਂ ਇੱਦਾਂ ਦਾ ਧਾਣਕ ਦਾ ਮਤਲਬ ਜਿਹੜਾ ਹੈਗਾ ਉਸ ਤਰ੍ਹਾਂ ਦਾ ਮੈਂ ਜੀਵਨ ਪਰਮਾਤਮਾ ਬਿਤਾ ਰਿਹਾ ਹਾਂ। ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ।
ਖਰਾ ਸਿਆਣਾ ਬਹੁਤਾ ਭਾਰ, ਧਾਣਕ ਰੂਪ ਰਹਾ ਕਰਤਾਰ। ਹਾਂਜੀ, ਫਿਰ ਉਸ ਇਨਸਾਨ ਦੇ ਹੋਰ ਔਗਣ ਗਿਣਦੇ ਨੇ। ਕਹਿੰਦੇ ਕਿ ਵੀ ਮੇਰੀ ਜਿਹੜੀ ਹੈਗੀ ਆ ਭੇਖ ਵੀ ਉਹ ਤਾਂ ਮੈਂ ਫਕੀਰਾਂ ਵਾਲਾ, ਪਰ ਜਿਹੜੀ ਮੇਰੀ ਸੁਰਤ ਆ ਉਹਦੇ ਵਿੱਚ ਹਮੇਸ਼ਾ ਹੀ ਮਾੜੇ ਕੰਮ ਨੇ। ਵੀ ਮੈਂ ਇੱਕ ਅੱਧੇ ਜਾਣੇ ਨੂੰ ਨਹੀਂ ਠੱਗਦਾ, ਮੈਂ ਪੂਰਾ ਦੇਸ਼ ਹੀ ਠੱਗ ਰਿਹਾ ਅਤੇ ਆਪਣੇ ਆਪ ਨੂੰ ਮੈਂ ਸਿਆਣਾ ਸਮਝ ਰਿਹਾ ਮਾੜੇ ਕੰਮ ਕਰਕੇ। ਪਰ ਹੋ ਕੀ ਰਿਹਾ? ਖਰਾ ਸਿਆਣਾ ਬਹੁਤਾ ਭਾਰ। ਮੈਂ ਆਪਣੇ ਆਪ ਨੂੰ ਸਿਆਣਾ ਤਾਂ ਸਮਝਦਾ, ਪਰ ਮੇਰੇ ਉੱਪਰ ਪਾਪਾਂ ਦਾ ਭਾਰ ਵੱਧ ਰਿਹਾ, ਮੈਂ ਔਗਣ ਕਰ ਰਿਹਾ। ਮੈਂ ਇਸ ਤਰ੍ਹਾਂ ਦਾ ਕਹਿੰਦੇ ਮਾੜਾ, ਹੇ ਪਰਮਾਤਮਾ, ਮੈਂ ਮਾੜਾ ਜੀਵਨ ਬਿਤਾ ਰਿਹਾ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ। ਨਾਨਕ ਨੀਚ ਕਹੇ ਵਿਚਾਰ, ਧਾਣਕ ਰੂਪ ਰਹਾ ਕਰਤਾਰ। ਹਾਂਜੀ, ਫਿਰ ਕਹਿੰਦੇ ਕਿ ਉਹ ਕਹਿ ਰਿਹਾ ਕਿ ਮੈਂ ਪਰਮਾਤਮਾ ਤੇਰੇ ਕੀਤੇ ਨੂੰ ਨਹੀਂ ਜਾਣਿਆ, ਤੇਰੀਆਂ ਦਿੱਤੀਆਂ ਦਾਤਾਂ ਨੂੰ ਨਹੀਂ ਜਾਣਿਆ, ਵੀ ਮੈਂ ਤੇ ਦੁਸ਼ਟ ਬਣ ਗਿਆ, ਮੈਂ ਭੁਲਾ ਦਿੱਤੀਆਂ ਤੇਰੀਆਂ ਦਿੱਤੀਆਂ ਦਾਤਾਂ, ਅਤੇ ਹੁਣ ਤੇਰੀ ਦਰਗਾਹ ਦੇ ਵਿੱਚ ਮੈਂ ਇੱਦਾਂ ਦਾ ਦੁਸ਼ਟ ਚੋਰ ਕਿਹੜੇ ਮੂੰਹ ਨਾਲ ਆਊਂਗਾ ਜਦੋਂ ਮੇਰੇ 'ਚ ਇੰਨੇ ਔਗਣ ਨੇ। ਨਾਨਕ ਨੀਚ ਕਹੇ ਵਿਚਾਰ। ਆਪਾਂ ਤਾਂ ਇਹਦੇ ਅਰਥ ਵੀ ਨਹੀਂ ਕਰ ਸਕਦੇ। ਨਾਨਕ ਜੀ ਨੇ ਆਪਣੇ ਆਪ ਨੂੰ ਕਿਹਾ ਕਿ ਮੈਂ ਮੰਦ ਕਰਮੀ, ਮਤਲਬ ਗੱਲ ਕਿਸੇ ਔਗਣ ਵਾਲੇ ਦੀ ਕਰ ਰਹੇ ਨੇ, ਪਰ ਆਪਣੇ ਆਪ ਨੂੰ ਮੰਦ ਕਰਮੀ ਕਹਿ ਰਹੇ ਨੇ ਕਿ ਵੀ ਮੈਂ ਇੱਦਾਂ। ਪਰ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਨਾਨਕ। ਗੁਰੂ ਨਾਨਕ ਪਾਤਸ਼ਾਹ ਇਹ ਵਿਚਾਰ ਕਰ ਰਹੇ ਨੇ ਕਿ ਉਹ ਇਨਸਾਨ ਕਹਿ ਰਿਹਾ ਕਿ ਵੀ ਮੇਰਾ ਜੀਵਨ ਇੱਦਾਂ ਦਾ ਹੈ, ਇੰਨਾ ਗਿਰਿਆ ਹੋਇਆ ਜੀਵਨ ਹੈ, ਮੇਰੇ 'ਚ ਇੰਨੇ ਔਗਣ ਨੇ, ਪਰ ਨਾਲ ਹੀ ਦੱਸ ਰਹੇ ਨੇ ਕਿ ਜਿਹੜੇ ਇਹ ਔਗਣ ਵਾਲਾ ਇਨਸਾਨ ਵੀ ਆ, ਉਹਦੇ ਲਈ ਇਹ ਨਹੀਂ ਹੈਗਾ ਕਿ ਉਹਦੇ ਲਈ ਕੋਈ ਰਸਤਾ ਨਹੀਂ ਗਾ। ਰਸਤਾ ਹੈ, ਰਸਤਾ ਹੈ ਪਰਮਾਤਮਾ ਦਾ ਨਾਮ ਲੈਣਾ, ਪਰਮਾਤਮਾ ਦਾ ਨਾਮ ਜਪਣਾ। ਪਰਮਾਤਮਾ ਦਾ ਨਾਮ ਜਪਣ ਦੇ ਨਾਲ ਔਗਣ ਖਤਮ ਹੋਣੇ ਨੇ, ਗੁਣਾਂ ਨੇ ਅੰਦਰ ਘਰ ਕਰ ਜਾਣਾ। ਜਦੋਂ ਗੁਣਾਂ ਨੇ ਅੰਦਰ ਘਰ ਕਰ ਜਾਣਾ ਤਾਂ ਪਰਮਾਤਮਾ ਦਾ ਨਾਮ ਅੰਦਰ ਵਸ ਜਾਣਾ, ਪਰਮਾਤਮਾ ਦੇ ਨਾਲ ਸਮਾਈ ਹੋ ਜਾਣੀ ਆ। ਬਸ ਇਹੀ ਆਖਰੀ ਮੰਜ਼ਿਲ ਆ ਜ਼ਿੰਦਗੀ ਦੀ। ਸੰਗਤ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਅਨੇਕਾਂ ਗਲਤੀਆਂ, ਅਨੇਕਾਂ ਭੁੱਲਾਂ ਚੁੱਕਾਂ ਹੋਈਆਂ ਨੇ ਜੀ, ਮੈਨੂੰ ਮੁਆਫੀ ਦਿਓ। ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ, ਆਪ ਦੀ ਅਣਜਾਣ ਬੱਚੀ ਤੋਂ ਅਨੇਕਾਂ ਗਲਤੀਆਂ, ਅਨੇਕਾਂ ਭੁੱਲਾਂ ਚੁੱਕਾਂ ਹੁੰਦੀਆਂ ਨੇ, ਅੱਗੇ ਤੋਂ ਸੁਮੱਤ ਬਖਸ਼ਣੀ, ਇਸ ਵਾਰ ਮੇਰੀਆਂ ਭੁੱਲਾਂ ਚੁੱਕਾਂ ਨੂੰ ਮਾਫ ਕਰ ਦੇਣਾ ਜੀ। ਸੰਗਤ ਦੇ ਨਾਲ ਸਾਂਝ ਪਾਉਂਦਿਆਂ ਵਿਚਾਰਾਂ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ ਜੀ, ਸੁਮੱਤ ਬਖਸ਼ਿਓ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।